ਪੰਜਾਬੀ ਫਿਲਮ ਇੰਡਸਟਰੀ ਤੋਂ ਇਸ ਸਮੇਂ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਮਸ਼ਹੂਰ ਅਦਾਕਾਰ ਮਨੀ ਕੁਲਾਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ, ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਦੀ ਖਬਰ ਨੇ ਇੰਡਸਟਰੀ ਦੇ ਨਾਲ-ਨਾਲ ਉਹਨਾਂ ਦੇ ਫੈਨਸ ਨੂੰ ਵੀ ਡੂੰਘੇ ਦੁੱਖ ਦੇ ਵਿੱਚ ਡੁਬੋ ਦਿੱਤਾ ਹੈ। ਹਾਲੇ ਬੀਤੇ ਦਿਨ ਹੀ ਮਨੀ ਕੁਲਾਰ ਨੇ ਆਪਣੇ ਅਧਿਕਾਰਤ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਆਪਣੀ ਆਉਣ ਵਾਲੀ ਵੈਬ ਸੀਰੀਜ਼ ਤੂਤਾਂ ਵਾਲੇ ਖੂਹ ਦੇ ਸੈੱਟ ਤੋਂ ਸ਼ੂਟਿੰਗ ਦੀਆਂ ਕੁਝ ਵੀਡੀਓਜ਼ ਸਾਂਝੀਆਂ ਕੀਤੀਆਂ ਸੀ। ਅਚਾਨਕ ਉਹਨਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਦੇ ਸਾਥੀ ਕਲਾਕਾਰ, ਫੈਨਸ ਸਦਮੇ ਦੇ ਵਿੱਚ ਨੇ। ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਡੂੰਘਾ ਦੁੱਖ ਹੈ। ਮਨੀ ਕੁਲਾਰ ਬਾਲੀਵੁੱਡ ਦੇ ਉੱਭਰਦੇ ਹੋਏ ਕਲਾਕਾਰਾਂ ਦੇ ਵਿੱਚੋਂ ਇੱਕ ਸਨ। ਉਹਨਾਂ ਨੇ ਅਕਾਲ ਅਤੇ ਕਈ ਹੋਰ ਵੱਡੀਆਂ ਫਿਲਮਾਂ ਦੇ ਵਿੱਚ ਮਿਊਜ਼ਿਕ ਵੀਡੀਓਜ਼ ਦੇ ਵਿੱਚ ਕੰਮ ਕੀਤਾ ਸੀ ਅਤੇ ਆਪਣੀ ਖਾਸ ਪਛਾਣ ਵੀ ਬਣਾਈ ਸੀ। ਆਪਣੇ ਨਰਮ ਸੁਭਾਅ ਦੇ ਕਾਰਨ ਉਹ ਕਾਫੀ ਜ਼ਿਆਦਾ ਪਸੰਦ ਕੀਤੇ ਜਾਣ ਵਾਲੇ ਵਿਅਕਤੀ ਬਣ ਗਏ ਸੀਗੇ। ਅੱਜ ਸਾਡੇ ਵਿੱਚ ਉਹ ਨਹੀਂ ਰਹੇ ਨੇ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਫਿਲਹਾਲ ਜਿਹੜਾ ਸ਼ੂਟ ਚੱਲ ਰਿਹਾ ਸੀ ਉਹ ਵੈਬ ਸੀਰੀਜ਼ ਦਾ ਚੱਲ ਰਿਹਾ ਸੀ ਤੂਤਾਂ ਵਾਲੇ ਖੂਹ ਤੋਂ, ਔਰ ਉਹਨਾਂ ਦੀ ਟੀਮ ਤੋਂ ਹੀ ਜੋ ਤੂਤਾਂ ਵਾਲੇ ਖੂਹ ਵੈਬ ਸੀਰੀਜ਼ ਦੇ ਡਾਇਰੈਕਟਰ ਨੇ ਤਾਜ, ਉਹ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਇਰੈਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਜੀ ਭਾਜੀ, ਤੁਹਾਡੀ ਆਵਾਜ਼, ਹਾਂਜੀ ਆਵਾਜ਼ ਆ ਰਹੀ ਹੈ ਤੁਹਾਨੂੰ ਮੇਰੀ?
ਹਾਂਜੀ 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 ਭਾਜੀ।
ਭਾਜੀ, ਬੜੀ ਹੀ ਦੁਖਦਾਈ ਖਬਰ ਹੈ ਜਿਹੜੀ ਇਹ ਸਾਹਮਣੇ ਆਈ ਹੈ, ਔਰ ਮਣੀ ਭਾਜੀ ਜਿਹੜੇ ਸੈੱਟ ਦੇ ਉੱਤੋਂ ਵੀਡੀਓਜ਼ ਪਾ ਰਹੇ ਸੀਗੇ ਉਹਦੇ ਵਿੱਚ ਬਿਲਕੁਲ ਤੰਦਰੁਸਤ ਨਜ਼ਰ ਆ ਰਹੇ ਸੀ, ਪਰ ਅਚਾਨਕ ਕੀ ਹੋਇਆ ਸੀ ਜਾਣਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਨਾਲ ਸ਼ੂਟ ਕਰ ਰਹੇ ਸੀ, ਤਾਂ ਆਖਿਰਕਾਰ ਗੱਲ ਕੀ ਹੋਈ ਹੈ?
ਹਾਂਜੀ ਹਾਂਜੀ ਵੀਰੇ, ਆਪਣਾ ਜਿੱਦਾਂ ਸੱਤ ਅੱਠ ਦਿਨ ਤੋਂ ਵੀਰਾ ਸਾਡੇ ਨਾਲ ਹੀ ਤਾਂ ਹਨਾ, ਤੇ ਬਹੁਤ ਕੁਛ ਤਾਂ ਕ- ਮਤਲਬ ਹੁੰਦਾ ਨਾ ਵੀ ਇਦਾਂ ਦੀ ਕਦੀ ਅਸੀਂ ਸੋਚਿਆ ਨਹੀਂ ਦਾ ਵੀ ਇਦਾਂ ਕੁਛ ਹੋ ਜਾਊਗਾ, ਤੇ ਆਲਮੋਸਟ ਉਹਨਾਂ ਦਾ ਕੰਮ ਵੀ ਖਤਮ ਹੋ ਚੁੱਕਿਆ ਤਾ।
ਜੀ। ਹੂੰ ਹੂੰ
ਤੇ ਉਸ ਰਾਤ ਵੀ ਉਹ ਸ਼ੂਟ ਤੋਂ ਗਏ ਆ ਤੇ ਦੂਏ ਦਿਨ ਉਹਨਾਂ ਦਾ ਕਾਲ ਟਾਈਮ ਹੈਗਾ ਤਾਂ ਥੋੜਾ ਲੇਟ, ਤੇ ਆਪਣੇ ਹਨਾ ਪ੍ਰੋਡਕਸ਼ਨ ਵਾਲਿਆਂ ਨੇ ਫੋਨ ਫੋਨ ਲਾਏ, ਉਹਨਾਂ ਨੇ ਚੱਕਿਆ ਨਹੀਂ। ਤੇ ਜਦੋਂ ਫਿਰ ਦੋ ਤਿੰਨ ਘੰਟੇ ਬਾਅਦ ਅਸੀਂ ਅ, ਭੇਜਿਆ ਕੋਈ ਬੰਦਾ ਉੱਥੇ ਹਨਾ, ਜਿੱਥੇ ਰਹਿੰਦੇ ਤੇ ਫਲੈਟ 'ਚ ਕਿਸੇ ਦੇ ਨਾਲ ਹੀ ਰਹਿੰਦੇ ਤੇ ਉਹਨਾਂ ਦੇ ਯਾਰ ਦੋਸਤ ਵੀ ਨਾਲ ਹੀ ਤੇ ਉੱਥੇ ਹਨਾ, ਚਾਰ ਪੰਜ ਜਣੇ ਰਹਿੰਦੇ ਇੱਕ ਫਲੈਟ 'ਚ।
ਜੀ। ਅੱਛਾ।
ਤੇ ਉੱਥੇ ਉਹਨਾਂ ਨੇ ਫਿਰ ਕੁੰਡਾ ਕਾਂਡਾ ਬੰਦ ਦਾ ਵੀਰੇ ਦਾ, ਤੇ ਦਰਵਾਜ਼ਾ ਜਦੋਂ ਉਹਨਾਂ ਨੇ ਤੋੜਿਆ ਤੂੜਿਆ ਤਾਂ ਉਹ ਦੇਖਿਆ ਤੇ ਉਹ ਏਦਾਂ ਹੀ ਪਏ ਤੇ ਹਨਾ ਬੈੱਡ ਤੇ।
ਹੂੰ
ਤੇ ਚਲੋ ਡਾਕਟਰ ਨੂੰ ਬੁਲਾਇਆ ਗਿਆ, ਉਹਨਾਂ ਨੇ ਉਹਨਾਂ ਨੂੰ ਸਾਇਲੈਂਸ ਅਟੈਕ ਦੇ ਹੀ ਦੱਸਿਆ ਵੀ ਅਟੈਕ ਹੋਇਆ ਉਹਨਾਂ ਨੂੰ।
ਭਾਜੀ, ਕੀ ਕਾਰਨ ਲੱਗਦਾ?
ਤੇ
ਕਿਉਂਕਿ ਨਾਰਮਲੀ ਅਸੀਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ ਜਾਂ ਵੈਸੇ ਤੇ ਚਲੋ ਬੰਦੇ ਦਾ ਪਤਾ ਨਹੀਂ ਚੱਲਦਾ, ਅੰਦਰੂਨੀ ਕਈ ਗੱਲਾਂ ਹੁੰਦੀਆਂ, ਪਰ ਤੁਹਾਡੇ ਨਾਲ ਕਾਫੀ ਸਮਾਂ ਬਿਤਾਇਆ, ਤੁਹਾਡੇ ਨਾਲ ਸ਼ੂਟ ਦੇ ਉੱਤੇ ਸੀਗੇ, ਕੋਈ ਐਸੀ ਤੁਹਾਨੂੰ ਪਹਿਲਾਂ ਗੱਲ ਲੱਗੀ ਹੋਵੇ ਕਿ ਉਹਨਾਂ ਦੀ ਸਿਹਤ ਦੇ ਵਿੱਚ ਕੁਝ ਖਰਾਬੀ ਹੈ ਜਾਂ ਕੋਈ ਇੱਦਾਂ ਦੀ ਗੱਲ?
ਸਿਹਤ ਵੀਰੇ ਸ਼ੂਟ ਤੇ ਤਾਂ ਵਧੀਆ, ਜਿੱਦਾਂ ਵੀਰੇ ਦਾ ਸੁਭਾਅ ਬੜਾ ਹਸਮੁਖ ਦਾ ਹਨਾ, ਵੀ ਉੱਦਾਂ ਹੀ ਰਹਿੰਦਾ ਤਾ ਉਹ ਹਮੇਸ਼ਾ।
ਜੀ।
ਤੇ ਅੰਦਰ ਤਾਂ ਚਲੋ ਆਪਾਂ ਨੂੰ ਨਹੀਂ ਪਤਾ ਹੁੰਦਾ ਕਿਸੇ ਦਾ, ਪਰ ਹੁਣ ਜਦੋਂ ਅ, ਜਿਹੜੇ ਵੀਰੇ ਦੇ ਨਾਲ ਰਹਿੰਦੇ ਤੇ ਆਪਾਂ ਪੁੱਛਿਆ ਉਹਨਾਂ ਨੂੰ ਵੀ ਕੁਛ ਪਹਿਲਾਂ, ਵੀਰੇ ਨੂੰ ਨਾ ਸਾਹ ਦੀ ਕਾਫੀ ਪ੍ਰੋਬਲਮ ਹੈਗੀ ਸੀ ਮੈਨੂੰ ਲੱਗਦੀ।
ਅੱਛਾ ਜੀ।
ਉਹਨਾਂ ਦਾ ਪਹਿਲਾਂ ਵੀ ਉਹ ਕਹਿੰਦੇ ਵੀ ਅ, ਰਾਤ ਨੂੰ ਨਾ ਕਈ ਵਾਰ ਸੁੱਤੇ ਪਏ ਦਾ ਸਾਹ ਰੁਕ ਜਾਂਦਾ, ਤਾਂ ਕੁਛ ਹੈ ਤੀ ਉਹਨਾਂ ਨੂੰ ਸਾਹ ਦੀ। ਸ਼ੂਟ ਤੇ ਵੀ ਸ- ਅਸੀਂ ਕਈ ਵਾਰ ਦੇਖਦੇ ਹੁੰਦੇ ਸੀਗੇ, ਵੀਰੇ ਤੁਹਾਨੂੰ ਸਾਹ ਬਹੁਤ ਚੜ੍ਹਦਾ, ਉਹ ਕਹਿੰਦਾ ਵੀ ਹਾਂ ਮੈਨੂੰ ਹੈਗੀ ਆ ਥੋੜ੍ਹੀ ਪ੍ਰੋਬਲਮ, ਮੈਂ ਦਵਾਈ ਦਵੂਈ ਖਾਂਦਾ।
ਹੂੰ।
ਉਹ ਮੈਨੂੰ ਲੱਗ ਸ਼ਾਇਦ ਹੋ ਸਕਦਾ ਉਹੀ ਫਿਰ ਬਾਕੀ ਦਾ ਬਹਾਨਾ ਹੀ ਬਣ ਜਾਂਦੇ ਬਾਅਦ 'ਚ। ਤੇ ਵੀਰੇ ਨੂੰ ਪਹਿਲਾਂ ਤੋਂ ਕੁਛ ਹੈਗਾ ਤਾਂ ਇੱਦਾਂ ਦਾ, ਤੇ ਉਸ ਰਾਤ ਤਾਂ ਫਿਰ ਉਹ ਕਹਿੰਦੇ ਰੱਬ ਦਾ ਕਹਿਰ ਹੀ ਹੋਇਆ ਨਾ ਵੀ ਯਾਰ ਇੱਕ ਦਿਨ ਪਹਿਲਾਂ ਗਏ ਆ, ਪੂਰੇ ਹੱਸਦੇ ਖੇਡਦੇ ਗਏ ਅਸੀਂ, ਘੰਟਾ ਕੁ ਬੈਠੇ, ਰੋਟੀ ਇਕੱਠਿਆਂ ਨੇ ਖਾਧੀ ਆ।
ਹੂੰ। ਹੂੰ। ਜੀ।
ਪਰ ਇਹ ਇਹ ਸੋਚਿਆ ਨਹੀਂ ਤਾਂ ਵੀ ਆਹ ਬੰਦਾ ਸਵੇਰੇ ਆਊਗਾ ਨਹੀਂ। ਉਹ ਬਹੁਤ ਮਤਲਬ ਸਾਨੂੰ ਵੀ ਸਾਡੇ ਲਈ ਵੀ ਉਹ ਬਹੁਤ ਉਹ ਤਾਂ ਵੀ ਯਾਰ ਕਿਵੇਂ ਹੋ ਗਿਆ।
ਸ਼ੌਕਿੰਗ ਗੱਲ ਹੈ, ਬੜੀ ਹੈਰਾਨ ਕਰਨ ਵਾਲੀ ਗੱਲ ਹੈ।
ਹੂੰ ਹੂੰ।
ਅੱਛਾ, ਤੁਹਾਡੇ ਤੋਂ ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਾਂਗਾ, ਪਰਿਵਾਰ ਨਾਲ ਕੋਈ ਸੰਪਰਕ ਹੋਇਆ? ਕਿਉਂਕਿ ਮੈਂ ਸੁਣਿਆ ਕਿ ਬੱਚੇ ਵੀ ਹਜੇ ਛੋਟੇ ਹੀ ਨੇ।
ਹਾਂਜੀ ਵੀਰੇ, ਬੇਟਾ ਉਹਨਾਂ ਦਾ ਛੇ ਸੱਤ ਸਾਲ ਦਾ ਤੇ ਭਾਬੀ ਜੀ ਹੁਣ ਹੈਗੇ ਆ ਨਾ ਪ੍ਰੈਗਨੈਂਟ ਆ।
ਜੀ।
ਤੇ ਅਸੀਂ ਜਾ ਕੇ ਆਏ ਕੱਲ੍ਹ, ਅਸੀਂ ਪੂਰੇ ਪਿੰਡ ਹੀ ਦੇ ਤੇ ਬਾਈ ਨੂੰ ਅਸੀਂ ਲੈ ਕੇ ਗਏ ਇੱਥੋਂ, ਤੇ ਬਾਕੀ ਸੰਸਕਾਰ ਆ ਬਾਈ ਦਾ ਹੁਣ ਸ਼ੁੱਕਰਵਾਰ ਦਾ ਰੱਖਿਆ ਨਾ ਉਹਨਾਂ ਨੇ।
ਓਕੇ। ਹੂੰ। ਜੀ ਜੀ ਤਾਜ ਸਾਹਿਬ, ਬਹੁਤ ਬਹੁਤ ਧੰਨਵਾਦ। ਔਰ ਸਾਡੇ ਨਾਲ ਤੂਤਾਂ ਵਾਲੇ ਖੂਹ ਤੋਂ ਅਦਾਕਾਰਾ ਪੂਨਮ ਸੂਦ ਵੀ ਇੱਥੇ ਮੌਜੂਦ ਨੇ। ਪੂਨਮ ਜੀ, ਤੁਹਾਡੀ ਵੀ ਤੁਸੀਂ ਵੀ ਉਹਨਾਂ ਦੇ ਨਾਲ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ, ਤਸਵੀਰ ਵੀ ਸਾਂਝੀ ਕੀਤੀ, ਤੁਸੀਂ ਡੂੰਘਾ ਦੁੱਖ ਪ੍ਰਗਟ ਕੀਤਾ। ਸੋ ਆਪਣਾ ਇੱਕ ਟੀਮ ਮੈਂਬਰ ਚਲਾ ਜਾਣਾ ਜਿਹੜਾ ਜਿਹਦੇ ਨਾਲ ਤੁਸੀਂ ਵਿਚਰ ਰਹੇ ਹੋਵੋ, ਔਰ ਪਿਛਲੇ ਹੀ ਦਿਨ ਅਗਰ ਮਿਲੇ ਹੈ ਤੇ ਅਗਲੇ ਦਿਨ ਇਦਾਂ ਦੀ ਖਬਰ ਜਿਹੜੀ ਹੈ ਉਹ ਇਨਸਾਨ ਨੂੰ ਤੋੜ ਦਿੰਦੀ ਹੈ।
ਹਾਂਜੀ ਸ਼ੇਖਰ, ਐਕਚੁਅਲੀ ਕੀ ਆ, ਮਨੀ ਨੂੰ ਮੈਂ ਅੱਜ ਤੋਂ ਨਹੀਂ ਜਾਣਦੀ, ਅਸੀਂ ਉੱਚਾ ਪਿੰਡ ਇਕੱਠਿਆਂ ਨੇ ਕੀਤੀ ਸੀਗੀ।
ਜੀ।
ਜਾਣੀ ਕਿ ਇੰਨਾ ਉਹਦਾ ਸੁਭਾਅ ਏਦਾਂ ਦਾ ਸੀ ਮਿਲਾਪੜਾ ਕਿ ਨਾ ਉਹਨੇ ਬੜਾ ਖੁਸ਼ ਰਹਿਣਾ ਹਮੇਸ਼ਾ ਹੀ। ਅੱਜ ਮੈਂ ਵੀਡੀਓ ਫਿਰ ਪਾਈ ਸੀਗੀ ਨਾ ਕਿ ਕਈ ਵਾਰ ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ ਨਾ, ਬੰਦਾ ਚਲਾ ਜਾਂਦਾ, ਪਤਾ ਹੀ ਨਹੀਂ ਲੱਗਦਾ ਹੱਸਦਾ ਖੇਡਦਾ ਬੰਦਾ ਕਦੋਂ ਚਲੇ ਗਿਆ।
ਹੂੰ।
ਤੇ ਅਸੀਂ ਵੀ ਕੱਲ ਮੈਨੂੰ ਵੀ ਜਿੱਦਾਂ ਸਾਡੇ ਰਾਈਟਰ ਨੇ ਅਜੇ ਸਰ ਹਨਾ, ਤਾਂ ਉਹਨਾਂ ਦੀ ਮੈਨੂੰ ਇੱਕਦਮ ਕਾਲ ਆਉਂਦੀ ਹੈ ਕਿ ਪੂਨਮ, ਮਨੀ ਦੇ ਨਾਲ ਜਿਹੜਾ ਮੁੰਡਾ ਹੁੰਦਾ, ਤੁਹਾਨੂੰ ਕੋਈ ਉਹਦਾ ਨੰਬਰ ਪਤਾ? ਮੈਂ ਕਿਹਾ ਕਿਉਂ, ਕੀ ਹੋ ਗਿਆ? ਕਹਿੰਦੇ ਕਿ ਏਦਾਂ ਦਾ ਕਰਕੇ ਉਹ ਫੋਨ ਨਹੀਂ ਚੱਕ ਰਿਹਾ ਹਨਾ, ਕਿ ਸ਼ੂਟ ਸੀਗਾ ਤੇ ਤੂੰ ਮੈਨੂੰ ਦੱਸ ਸਕਦੀ ਹੈ ਪਤਾ ਕਰਕੇ।
ਹੂੰ।
ਮੈਂ ਦੋ ਤਿੰਨ ਜਾਣਿਆਂ ਨੂੰ ਕਾਲ ਕੀਤੀ, ਉਹ ਫਿਰ ਉਹਨਾਂ ਇਹ ਪਤਾ ਲੱਗਿਆ ਕਿ ਉਹ ਸਨੀ ਵਿਊ 'ਚ ਨੇ।
ਹੂੰ।
ਤੇ ਫਿਰ ਮੈਂ ਆਪਣਾ ਪ੍ਰਕਾਸ਼ ਗਾਦੂ ਜੀ ਨੂੰ ਕਾਲ ਕੀਤੀ ਹਨਾ, ਤਾਂ ਉਹ ਕਹਿੰਦੇ ਕਿ ਪੂਨਮ ਮੈਂ ਨਾ ਰਬਾਬ ਚੋਂ ਹੁਣੇ ਨਿਕਲਦਾ, ਜੇ ਤੈਨੂੰ ਲੱਗਦਾ ਕਿ ਕੋਈ ਏਦਾਂ ਦਾ ਕੁਝ ਹੋਇਆ ਵਾ ਨਾ, ਆਪਾਂ ਭੱਜ ਲੈਂਦੇ ਹਾਂ, ਦੇਖਦੇ ਹਾਂ ਆਪਾਂ ਜਾ ਕੇ ਹਨਾ।
ਜੀ। ਹੂੰ ਹੂੰ।
ਤੇ ਮੈਨੂੰ ਇਹ ਤਾਂ ਨਹੀਂ ਪਤਾ ਉਹ ਕਿਹੜੀ ਸੁਸਾਇਟੀ 'ਚ ਆ। ਅਹ ਮੈਂ ਕਿਹਾ ਸੁਸਾਇਟੀ ਤਾਂ ਤੁਹਾਡੇ ਵਾਲੀ ਹੋਈ ਆ। ਕਹਿੰਦੇ ਪਰ ਬਲੋਕ ਨਹੀਂ ਨਾ ਪਤਾ, ਚਲੋ ਆਪਾਂ ਪਤਾ ਕਰ ਲੈਂਦੇ। ਜਦੋਂ ਮੈਂ ਫੋਟੋ ਦਿਖਾਈ, ਕਹਿੰਦੇ ਇਹ ਤਾਂ ਈ 'ਚ ਰਹਿੰਦਾ ਹਨਾ।
ਹੂੰ।
ਤਾਂ ਫਿਰ ਉਹਨਾਂ ਨੇ ਜਿਹੜਾ ਨਾਲ ਮੁੰਡਾ ਸੀ ਉਹ ਉਹਨਾਂ ਦਾ ਵਾਕਫ ਸੀ, ਉਹਨਾਂ ਤੋਂ ਫੋਨ ਕਰਕੇ ਤੇ ਜਦੋਂ ਉਹਨਾਂ ਨੇ ਲਿੱਤਾ ਫਲੈਟ, ਉਨੀ ਦੇਰ ਨੂੰ ਜਦੋਂ ਦੇਰ ਨੂੰ ਅਸੀਂ ਉੱਤੇ ਪਹੁੰਚੇ ਤਾਂ ਸਰ ਉਹਨਾਂ ਸਾਰੇ ਉੱਪਰ ਹੀ ਸੀਗੇ। ਤੇ ਜਦੋਂ ਅਸੀਂ ਜਾ ਕੇ ਪੁੱਛਿਆ ਕਿ ਠੀਕ ਆ ਸਭ ਕੁਛ, ਐਂਬੂਲੈਂਸ ਆਈ ਹੋਈ ਆ ਹਨਾ।
ਹੂੰ।
ਸਭ ਮੈਨੂੰ ਤਾਂ ਇਹੀ ਸੀਗਾ ਕਿ ਚਲੋ ਕੋਈ ਪ੍ਰੋਬਲਮ ਹੋਈ ਹੋਣੀ ਆ, ਐਂਬੂਲੈਂਸ ਤਾਂ ਹੀ ਖੜੀ ਕਿਸੇ ਲੈ ਕੇ ਜਾਣਾ।
ਵੀ ਚਲੋ ਹਸਪੀਟਲ ਲੈ ਕੇ ਜਾਣਗੇ।
ਹਾਂ, ਪਰ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਉਹ ਇੱਕਦਮ ਸ਼ੌਕ ਹੋ ਗਏ ਹਨਾ ਕਿ ਕੱਲ ਤਾਂ ਹਜੇ ਗੱਲਾਂ ਕਰਦੇ, ਔਰ ਮੇਰੇ ਨਾਲ ਇੰਨਾ ਕੁ ਵਧੀਆ ਸੀ ਨਾ, ਅਜੇ ਤਾਜ ਸਰ ਕੰਮ ਕਰ ਰਿਹਾ ਹਨਾ, ਉਹ ਬਲੌਗ ਬਣਾ ਰਿਹਾ, ਪੂਨਮ ਨਹੀਂ ਆਪਾਂ ਬਲੌਗ ਬਣਾਉਂਦੇ ਆ ਹਨਾ।
ਹੂੰ।
ਤਾਂ ਪਰ ਮੈਨੂੰ ਕਿਤੇ ਨਾ ਕਿਤੇ ਲੱਗਿਆ ਉਹਨੂੰ ਥੋੜਾ ਡਿਪਰੈਸ਼ਨ ਵੀ ਸੀਗਾ, ਕਿਉਂਕਿ ਸੈੱਟ ਤੇ ਸਾਡੀਆਂ ਅਕਸਰ ਕਾਫੀ ਦੇਰ ਲੰਬੀਆਂ ਗੱਲਾਂ ਹੁੰਦੀਆਂ ਸੀਗੀਆਂ ਨਾ ਬੈਠੇ ਬੈਠੇ।
ਹੂੰ।
ਤਾਂ ਮੈਂ ਇੱਕ ਦਿਨ ਮੈਨੂੰ ਕਹਿੰਦਾ ਪੂਨਮ ਐਕਚੁਅਲੀ ਸਮਝ ਨਹੀਂ ਆ ਰਹੀ ਕਿ ਆਪਾਂ ਨੂੰ ਇੰਨਾ ਕੰਮ ਕਿਉਂ ਨਹੀਂ ਮਿਲ ਰਿਹਾ ਹਨਾ, ਆਪਾਂ ਬਹੁਤ ਅੱਛੇ ਆਰਟਿਸਟ ਆ।
ਜੀ। ਹੂੰ।
ਤੇ ਆਪਾਂ ਨੂੰ ਕੰਮ ਕਿਉਂ ਨਹੀਂ ਮਿਲ ਰਿਹਾ? ਤਾਂ ਮੈਂ ਮੈਂ ਕਿਹਾ ਏਦਾਂ ਨਹੀਂ, ਕੋਈ ਨਾ ਵੀਰੇ, ਹੁਣ ਟਾਈਮ ਆ ਗਿਆ ਆਪਣਾ, ਕੋਈ ਨਾ ਆਪਾਂ ਨੂੰ ਮਿਲਿਆ ਕਰੂਗਾ, ਟੈਨਸ਼ਨ ਨਾ ਲੈ।
ਹੂੰ
ਕਹਿੰਦਾ ਹਾਂ, ਕਹਿੰਦਾ ਤਾਜ ਵੀਰੇ ਨੇ ਮੇਰਾ ਹੱਥ ਫੜਿਆ, ਕਹਿੰਦਾ ਐਤਕੀ ਮੇਰਾ ਬਹੁਤ ਵਧੀਆ ਰੋਲ ਹੈ ਹਨਾ, ਤੇ ਮੈਨੂੰ ਲੱਗਦਾ ਐਤਕੀ ਨਾ ਮੈਨੂੰ ਇਸ ਵੀਡੀਓ ਮੂਵੀ ਤੋਂ ਬਾਅਦ ਨਾ ਬਹੁਤ ਕੰਮ ਮਿਲਣ ਵਾਲਾ।
ਹੂੰ
ਮੈਂ ਕਿਹਾ ਹਾਂ ਵੀਰੇ ਬਹੁਤ ਮਿਲੂਗਾ, ਬਾਕੀ ਮੈਂ ਕਿਹਾ ਆਪਾਂ ਰੀਲਾਂ ਰੂਲਾਂ ਬਣਾ ਲਿਆ ਕਰਾਂਗੇ ਨਾਲ ਨਾਲ, ਜੇ ਤੈਨੂੰ ਲੱਗਦਾ ਹੀ ਹੁੰਦਾ ਕਦੀ ਉਦਾਸ ਆ।
ਹੂੰ
ਤਾਂ ਮੈਂ ਉਹਨੂੰ ਕੀ ਕਹਿੰਦਾ ਮੈਂ ਇੱਥੋਂ ਚੇਂਜ ਕਰਨਾ ਵਾ ਹਨਾ, ਉਹ ਵੀ ਉਹਨੇ ਦੱਸਿਆ ਸੀਗਾ ਕਿ ਮੈਂ ਕਮਰਾ ਚੇਂਜ ਕਰਨਾ, ਕਿ ਮੈਂ ਕਿਸੇ ਮੁੰਡੇ ਨਾਲ ਸ਼ੇਅਰਿੰਗ ਤੇ ਰਹਿ ਰਿਹਾ।
ਹੂੰ
ਤੇ ਮੈਂ ਕਿਹਾ ਫਿਰ ਵੀਰੇ ਮੈਂ ਦੇਖ ਦਿੰਦੀ ਆ ਕੋਈ ਹਨਾ ਆਸੇ ਪਾਸੇ। ਕਹਿੰਦਾ ਨਹੀਂ ਹਜੇ ਨਾ ਮੇਰਾ ਹੱਥ ਥੋੜਾ ਟਾਈਟ ਜਿਹਾ ਚੱਲਦਾ ਪਿਆ।
ਹੂੰ ਹੂੰ
ਕਿਤੇ ਨਾ ਕਿਤੇ ਬਹੁਤ ਸਾਰੀਆਂ ਚੀਜ਼ਾਂ ਹੋ ਵੀ ਸਕਦੀਆਂ, ਪਰ ਇਹ ਸ਼ੌਕਿੰਗ ਸੀਗਾ ਕਿ ਹਨਾ, ਕਿਉਂਕਿ ਇੱਕ ਆਰਟਿਸਟ ਜਿਹੜਾ ਸਾਰਿਆਂ ਨੂੰ ਹਸਾਉਂਦਾ ਹੋਵੇ ਹਨਾ, ਸਾਰਿਆਂ ਲਈ ਖੜਾ ਹੁੰਦਾ ਹੋਵੇ, ਔਰ ਇੱਕਦਮ ਚਲਾ ਜਾਵੇ ਤਾਂ ਇਹ ਤਾਂ ਬਹੁਤ ਸ਼ੌਕਿੰਗ ਵਾਲੀ ਗੱਲ ਆ।
ਹੂੰ ਜੀ। ਵੀ ਤਾਜ ਵੀਰਾ ਵੀ ਸਾਡੇ ਨਾਲ ਹੀ ਨੇ।
ਔਰ ਬਹੁਤ ਘੱਟ ਆ ਸਾਡੀ।
ਗੱਲ ਤੁਸੀਂ ਸਹੀ ਕਹਿ ਰਹੇ ਹੋ, ਔਰ ਤਾਜ ਵੀਰਾ ਹਮੇਸ਼ਾ ਕੋਸ਼ਿਸ਼ ਕਰਦਾ ਕਿ ਉਹਨਾਂ ਆਰਟਿਸਟਾਂ ਨੂੰ ਆਪਣੇ ਜਿਹੜਾ ਚਾਹੇ ਉਹ ਵੈਬ ਸੀਰੀਜ਼ ਕਰ ਰਹੇ ਹੋਣ, ਫਿਲਮ ਕਰ ਰਹੇ ਹੋਣ, ਉਹਨਾਂ ਨੂੰ ਮੌਕਾ ਦੇਣਾ ਜਿਨ੍ਹਾਂ ਨੂੰ ਕਿਤੇ ਹੋਰ ਮੌਕੇ ਨਹੀਂ ਮਿਲ ਰਹੇ ਹੁੰਦੇ। ਅਸੀਂ ਪਿਛਲੇ ਟਾਈਮ ਦੇ ਵਿੱਚ ਇਹਨਾਂ ਦੀ ਵੈਬ ਸੀਰੀਜ਼ ਜਿਹੜੀ ਹੈ ਦਾਰੂ ਵੀ ਰਿਲੀਜ਼ ਹੋਈ, ਉਹਦੇ ਵਿੱਚ ਵੀ ਅਹਿਮ ਕਿਰਦਾਰ ਸੀ, ਤਾਂ ਉੱਥੇ ਅਮਰਦੀਪ ਸਿੰਘ ਗਿੱਲ ਜੀ ਨੇ ਉਹਨਾਂ ਨੂੰ ਜਿਹੜਾ ਹੈ ਉਹ ਵਧੀਆ ਆਫਰ ਕੀਤਾ ਸੀਗਾ ਕਿਰਦਾਰ। ਤਾਜ ਵੀਰੇ, ਇਹ ਗੱਲ ਦੀ ਦਿੱਕਤ ਬਹੁਤ ਐਕਟਰਾਂ ਦੇ ਨਾਲ ਚੱਲਦੀ ਹੈ, ਬੜੇ ਸਾਰੇ ਇਦਾਂ ਦੇ ਉਸ ਦੇ ਵਿੱਚ ਰਹਿੰਦੇ ਨੇ ਕਿ ਕਹਿ ਲਓ ਕਿ ਟੈਨਸ਼ਨ ਦੇ ਵਿੱਚ ਕਿ ਉਹਨਾਂ ਨੂੰ ਕੰਮ ਨਹੀਂ ਮਿਲਦਾ। ਇਹ ਸਭ ਦਿੱਕਤਾਂ ਤਾਂ ਇੰਡਸਟਰੀ ਦਾ ਹਿੱਸਾ ਹੀ ਬਣ ਗਈਆਂ ਨੇ। ਜੀ, ਤੁਸੀਂ ਹੈਗੇ ਹੋ ਤਾਜ ਵੀਰੇ ਸਾਡੇ ਨਾਲ? ਅੱਛਾ, ਸ਼ਾਇਦ ਉਹਨਾਂ ਜੀ ਜੀ ਹਾਂਜੀ, ਤੁਸੀਂ ਸਵਾਲ ਸੁਣ ਲਿਆ ਮੇਰਾ?
ਹਾਂਜੀ ਵੀਰੇ, ਸੌਰੀ। ਨਹੀਂ ਨਹੀਂ ਭਾਜੀ, ਮੈਨੂੰ ਕਾਲ ਆ ਗਈ, ਪਲੀਜ਼ ਦੁਬਾਰਾ ਦੱਸਿਓ ਮੈਂ ਕੱਟ।
ਹਾਂ, ਮੈਂ ਇਹ ਦੱਸ ਮੈਂ ਇਹ ਕਹਿੰਦਾ ਪਿਆ ਸੀਗਾ ਕਿ ਪੂਨਮ ਜੀ ਨੇ ਜ਼ਿਕਰ ਕੀਤਾ ਕਿ ਕੰਮ ਘੱਟ ਹੋਣ ਕਰਕੇ ਵੀ ਉਹ ਕਈ ਵਾਰ ਟੈਨਸ਼ਨ ਦੇ ਵਿੱਚ ਰਹਿੰਦੇ ਸੀ, ਕਿ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਉਹਨਾਂ ਦੀ ਹੈਲਥ ਜਿਹੜੀ ਹੈ ਖਰਾਬ ਹੋਈ ਹੋਵੇ। ਤਾਂ ਤੁਸੀਂ ਅਕਸਰ ਹੀ ਕੋਸ਼ਿਸ਼ ਕਰਦੇ ਹੋ ਆਪਣੀ ਫਿਲਮਾਂ ਦੇ ਜ਼ਰੀਏ ਜਾਂ ਫਿਰ ਵੈਬ ਸੀਰੀਜ਼ ਦੇ ਜ਼ਰੀਏ ਕਿ ਉਹਨਾਂ ਕਲਾਕਾਰਾਂ ਨੂੰ ਲਿਆ ਜਾਵੇ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਪਾ ਰਿਹਾ ਹੈਗਾ। ਬਹੁਤ ਸਾਰੇ ਕਲਾਕਾਰਾਂ ਨੂੰ ਤੁਸੀਂ ਪਿਛਲੇ ਸਮੇਂ ਦੇ ਵਿੱਚ ਮੈਂ ਦੇਖਿਆ ਤੁਹਾਡੀਆਂ ਫਿਲਮਾਂ ਦੇ ਵਿੱਚ ਮੌਕੇ ਵੀ ਦਿੱਤੇ ਨੇ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਇਹ ਜੋ ਸਥਿਤੀ ਜਿਹੜੀ ਹੈ ਸਾਰਿਆਂ ਦੇ ਲਈ ਕਾਮਨਲੀ ਇੰਡਸਟਰੀ ਦੇ ਵਿੱਚ ਬਣੀ ਹੋਈ ਹੈ।
ਹਾਂਜੀ ਹਾਂਜੀ ਵੀਰੇ, ਇਹ ਤਾਂ ਚਲੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ, ਇੱਕ ਥੋੜੇ ਥੋੜਾ ਗਰੁੱਪਿਜ਼ਮ ਵੀ ਹੁੰਦਾ ਹਨਾ ਵੀ ਉਹਨਾਂ ਨੇ ਕੰਮ ਮਿਲਦਾ, ਪਰ ਮਨੀ ਬਹੁਤ ਸੋਹਣਾ ਐਕਟਰ ਦਾ। ਮੈਂ ਮੈਂ ਵੀ ਇਹਨੂੰ ਪਹਿਲੀ ਵਾਰ ਮੈਂ ਪੰਜਾਬ ਸਿੰਘ ਬਣਾਈ ਸੀ ਇਹਦੇ ਨਾਲ, ਤੇ ਇਹਨੇ ਪੰਜਾਬ ਸਿੰਘ ਵੀ ਬਹੁਤ ਸੋਹਣਾ ਕਰੈਕਟਰ ਕਰਿਆ ਤਾ।
ਜੀ।
ਤੇ ਉਹਦੇ ਬਾਅਦ ਇਹ ਤਾਂ ਲੰਬਾ ਹੀ ਰਿਹਾ, ਤਾਜ ਕਹਿੰਦਾ ਕੁਝ ਵਧੀਆ ਦੇ ਮੈਨੂੰ, ਤੇ ਤੇ ਪਤਾ ਨਹੀਂ ਕਿਉਂ ਇਸ ਵਾਰ ਵੈਬ ਸੀਰੀਜ਼ ਸਭ ਤੋਂ ਵਧੀਆ ਰੋਲ ਹੀ ਇਹਦਾ ਤਾ। ਮੈਂ ਕਿਹਾ ਵੀਰੇ ਵੀ ਇਸ ਵਾਰ ਤੂੰ ਜੋ ਕਰਦਾ ਨਾ ਨਾ ਤੂੰ ਖੁਸ਼ ਹੋ ਜਾਊਗਾ ਵੀ ਯਾਰ ਤਾਜ ਨੇ ਕੁਝ ਵਧੀਆ ਦਿੱਤਾ।
ਹੂੰ ਆ ਪੂਨਮ ਜੀ ਵੀ ਕਹਿ ਰਹੇ ਨੇ ਕਿ ਇਸ ਤੋਂ ਬਾਅਦ ਉਹਨਾਂ ਲਈ ਕਈ ਵੱਡੇ ਰਸਤੇ ਜਿਹੜੇ ਆ ਖੁੱਲ ਸਕਦੇ ਸੀਗੇ, ਮਤਲਬ ਬਹੁਤ।
ਤੇ ਚਲੋ ਵੀਰੇ ਜਿੱਦਾਂ ਹੁੰਦਾ ਹੀ ਆ ਆਪਾਂ ਨੂੰ ਤਾਂ ਉਹ ਉਹ ਵੀਰੇ ਆਰਟਿਸਟ ਨੂੰ ਹੁੰਦਾ ਹੀ ਹੈ ਨਾ, ਜਦੋਂ ਜਦੋਂ ਤੁਸੀਂ ਉਹਨੂੰ ਮੌਕੇ ਨਹੀਂ ਮਿਲਦਾ ਆਪਣੀ ਕਲਾ ਦਿਖਾਉਣ ਦਾ, ਉਹਨੂੰ ਫਿਰ ਕੰਮ ਵੀ ਨਹੀਂ ਮਿਲਦਾ ਅੱਗੇ ਹਨਾ। ਤੇ ਉਹਨਾਂ ਨੂੰ ਹਮੇਸ਼ਾ ਹੁੰਦਾ ਵੀ ਯਾਰ ਕੁਛ ਸਾਨੂੰ ਵਧੀਆ ਕਰਾਓ ਤਾਂ ਅਸੀਂ ਅੱਗੇ ਦੱਸ ਤਾਂ ਸਕੀਏ ਵੀ ਯਾਰ ਅਸੀਂ ਆਹ ਕੰਮ ਕਰਿਆ, ਲੋਕ ਸਾਡਾ ਕੰਮ ਦੇਖਣ, ਸਾਨੂੰ ਕੰਮ ਦੇਣ।
ਜੀ। ਹੂੰ ਜੀ।
ਤੇ ਆਪਾਂ ਨੂੰ ਇਹੀ ਤਾਂ ਵੀ ਚਲੋ ਉਹ ਜਿੰਨਾ ਵਧੀਆ ਐਕਟਰ ਤਾਂ ਤੇ ਉਹੀ ਹੈ ਨਾ, ਉਨਾ ਵਧੀਆ ਇਨਸਾਨ ਵੀ ਤਾਂ ਉਹ। ਚਲੋ ਇਸ ਵਾਰ ਸਾਨੂੰ ਮੌਕਾ ਮਿਲਿਆ, ਮੇਰੇ ਕੋਲ ਵੀ ਤਾਂ ਕੁਝ ਵਧੀਆ ਉਹਨੂੰ ਦੇਣ ਵਾਸਤੇ ਨਾ, ਤੇ ਆਪਾਂ ਉਹਨੂੰ ਦਿੱਤਾ ਵੀ ਵੀਰੇ ਤੂੰ ਆਹ ਕਰਾ, ਤੇਰੇ ਲਈ ਬਹੁਤ ਫਿੱਟ ਆ।
ਹੂੰ
ਤੇ ਬੱਬਲ ਵੀਰਾ ਯਾਰ, ਉਹ ਬੱਬਲ ਵੀਰਾ ਮੈਨੂੰ ਖੁਦ ਕਹਿੰਦਾ ਤਾਂ, ਕਹਿੰਦਾ ਯਾਰ ਜੇ ਸਭ ਤੋਂ ਕੋਈ ਪਰਫੈਕਟ ਕਰੈਕਟਰ ਹੈਗਾ ਆਪਣੀ ਫਿਲਮ ਦਾ ਤਾਂ ਆਹ ਬੰਦਾ।
ਹੂੰ
ਤੇ ਮੇਰੇ ਨਾਲ ਉਹਦੀ ਵਧੀਆ ਦੋਸਤੀ ਹੋ ਗਈ ਦੀ ਹੈ ਨਾ, ਵੀ ਦੋਹੇ ਇਕੱਠੇ ਰਹਿੰਦੇ ਤੇ ਮਤਲਬ ਮੇਰਾ ਐਸ ਐਚ ਓ ਦਾ ਨਿਭਾ ਰਿਹਾ, ਕਾਂਸਟੇਬਲ ਦਾ ਨਿਭਾ ਰਿਹਾ, ਇਹਨਾਂ ਦੀ ਬਹੁਤ ਵਧੀਆ ਟਿਊਨਿੰਗ ਹੋ ਗਈ ਸੀ।
ਹੂੰ
ਤੇ ਬਾਕੀ ਚਲੋ ਵੀਰੇ ਸਾਨੂੰ ਤਾਂ ਹੁੰਦਾ ਹੀ ਹੈ ਯਾਰ ਨਵੇਂ ਆਰਟਿਸਟ ਅੱਗੇ ਆਉਣ, ਆਪਾਂ ਤਾਂ ਹਮੇਸ਼ਾ ਨਾਲ ਹੀ ਖੜ੍ਹੇ ਹਾਂ ਸਾਰੇ ਦੇ। ਮੁੰਡਾ ਜੀਤੂ ਕਰ ਰਿਹਾ, ਰਿੰਪਲ ਕਰ ਰਿਹਾ, ਉਹਨਾਂ ਨੇ ਬਹੁਤ ਸੋਹਣੇ ਕੰਮ ਕਰਿਆ, ਮਤਲਬ ਸਾਰਿਆਂ ਦੀ ਬਹੁਤ ਵਧੀਆ ਟਿਊਨਿੰਗ ਹੋਈ ਸੀ। ਸਾਰੇ ਹੀ ਰਾਤ ਨੂੰ ਇਕੱਠੇ ਬਹਿੰਦੇ, ਇਕੱਠੇ ਹੱਸਦੇ ਖੇਡਦੇ ਤੇ ਤੇ ਸਾਰੇ ਹੀ ਹੈਰਾਨ ਆ ਵੀ ਯਾਰ ਇੱਕ ਬੰਦਾ ਏਦਾਂ ਕਿਵੇਂ ਜਾ ਸਕਦਾ।
ਹੂੰ ਵੀ ਜੋ ਉੱਪਰ ਵਾਲੇ ਨੂੰ ਮਨਜ਼ੂਰ ਜਾਂ ਕਹਿ ਲਓ ਕਿ ਕਿਸੇ ਦੀ ਜਰਨੀ ਇੱਦਾਂ ਹੁੰਦੀ ਹੈ।
ਜੀ ਜੀ ਜੀ।
ਤਾਜ ਵੀਰੇ, ਬਹੁਤ ਬਹੁਤ ਧੰਨਵਾਦ। ਔਰ ਪੂਨਮ ਜੀ, ਤੁਹਾਡੇ ਤੋਂ ਇੱਕ ਲਾਸਟ ਗੱਲ ਮੈਂ ਪੁੱਛਣੀ ਚਾਹਾਂਗਾ। ਤੁਸੀਂ ਵੀ ਜ਼ਿਕਰ ਆਪਣੇ ਬਾਰੇ ਵੀ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਕਈ ਵਾਰ ਮਿਲਦੇ ਹਾਂ, ਤਾਂ ਤੁਸੀਂ ਜ਼ਿਕਰ ਕਰਦੇ ਹੋ ਇਸ ਗੱਲ ਦਾ ਕਿ ਇਹ ਜਿਹੜਾ ਆਰਟਿਸਟਾਂ ਨੂੰ ਕੰਮ ਨਾ ਮਿਲਣਾ ਜਾਂ ਇਸ ਦੇ ਲਈ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਪੁਰਾਣੇ ਅਦਾਕਾਰਾ ਹੋ, ਤੁਹਾਨੂੰ ਨਹੀਂ ਲੱਗਦਾ ਕਿ ਇੰਡਸਟਰੀ ਦੇ ਵਿੱਚ ਕੋਈ ਇੱਕ ਸਿਸਟਮ ਬਣ ਜਾਣਾ ਚਾਹੀਦਾ ਜਾਂ ਕੁਛ ਇੱਦਾਂ ਦਾ ਹੋਣਾ ਚਾਹੀਦਾ? ਕਿਉਂਕਿ ਜਦੋਂ ਕੋਈ ਅਦਾਕਾਰ ਇੱਦਾਂ ਚਲਾ ਜਾਂਦਾ, ਕੋਈ ਸਟ੍ਰੈਸ ਦੇ ਵਿੱਚ ਦਿਖਦਾ ਜਾਂ ਕੰਮ ਪੱਖੋਂ ਦਿੱਕਤ ਦੇ ਵਿੱਚ ਦਿਖਦਾ, ਉਸ ਤੋਂ ਬਾਅਦ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਵਾਰੀ ਕਲਾਕਾਰ ਮਿੱਤਰ ਸਾਰੇ ਗੱਲ ਤਾਂ ਕਰਦੇ ਨੇ, ਪਰ ਉੱਦਾਂ ਦਾ ਕੋਈ ਸਿਸਟਮ ਜਾਂ ਸਟਰਕਚਰ ਕ੍ਰੀਏਟ ਨਹੀਂ ਹੋ ਪਾਇਆ ਹੁਣ ਤੱਕ।
ਐਕਚੁਅਲੀ ਸ਼ੇਖਰ ਜੇ ਕਹਾਂ ਨਾ, ਕਿਉਂਕਿ ਬ- ਕਈ ਗੱਲਾਂ ਕਿਸਮਤ ਦੇ ਵੀ ਛੱਡੀਆਂ ਜਾਂਦੀਆਂ ਨੇ, ਹਨਾ।
ਜੀ।
ਜਦੋਂ ਕਿਸਮਤ ਮੌਕਾ ਦਿੰਦੀ ਹੈ ਤਾਂ ਫਿਰ ਉਹਦੇ ਕੋਲ ਬਹੁਤ ਮੌਕੇ ਆ ਜਾਂਦੇ ਨੇ, ਹਨਾ। ਇੱਕ ਮੌਕਾ ਹੀ ਹੁੰਦਾ, ਇੱਕ ਚਾਂਸ ਹੀ ਹੁੰਦਾ। ਜਿੱਦਾਂ ਹੁਣ ਤਾਜ ਨੇ, ਹੁਣ ਮੈਂ ਵੀ ਉਹਨਾਂ ਦੀ ਵੈਬ ਸੀਰੀਜ਼ 'ਚ ਨਾ ਬਹੁਤ ਅੱਛਾ, ਬਲਕਿ ਮੈਂ ਤਾਜ ਜੀ ਨੂੰ ਫੋਨ ਆਪ ਕੀਤਾ ਹਨਾ ਕਿ ਸਰ ਮੇਰੇ ਲਈ ਲਾਇਕ ਕੋਈ ਕਰੈਕਟਰ ਹੋਵੇ ਤਾਂ ਦੱਸਿਓ ਜ਼ਰੂਰ, ਹਨਾ।
ਹੂੰ
ਤਾਂ ਉਹਨਾਂ ਨੇ ਕਿਹਾ, ਕਹਿੰਦੇ ਨਹੀਂ, ਕਹਿੰਦੇ ਮੇਰੇ ਦਿਮਾਗ 'ਚ ਚੱਲ ਵੀ ਰਿਹਾ ਸੀਗਾ ਇਹ ਕਰੈਕਟਰ ਕੌਣ ਕਰ ਸਕਦਾ, ਤੁਸੀਂ ਫੋਨ ਕਰ ਲਿਆ ਨਾ। ਬਹੁਤ ਕਈ ਵਾਰੀ ਨਾ ਮੈਨੂੰ ਲੱਗਦਾ ਕਿ ਮੈਂ ਵੀ ਆਰਟਿਸਟ ਹਾਂ, ਕਈ ਵਾਰੀ ਨਾ ਅਸੀਂ ਆਪ ਵੀ ਨਹੀਂ ਐਫਰਟ ਕਰਦੇ, ਮੈਂ ਨਹੀਂ ਕਰਦੀ ਐਫਰਟ ਹੈ ਨਾ ਕਿ ਮੈਂ ਕਿਸੇ ਨੂੰ ਫੋਨ ਕਰਾਂ। ਮੈਨੂੰ ਇਹ ਲੱਗਦਾ ਹੁੰਦਾ ਕਿ ਲੋਕੀ ਕੀ ਸੋਚਣਗੇ ਕਿ ਫੋਨ ਕਰਕੇ ਕੰਮ ਮੰਗ ਰਹੀ ਆ, ਹਨਾ। ਔਰ ਮੈਨੂੰ ਲੱਗਦਾ ਕਿ ਸਾਨੂੰ ਨਾ ਸਾਰਿਆਂ ਨੂੰ ਇੱਕ ਵਾਰੀ ਨਾ ਇਕਜੁੱਟ ਹੋਣਾ ਪਊਗਾ, ਸਾਨੂੰ ਕਾਲ ਵੀ ਕਰਨੀਆਂ ਪੈਣਗੀਆਂ, ਸਾਨੂੰ ਇੱਕ ਦੂਜੇ ਦਾ ਖਿਆਲ ਵੀ ਰੱਖਣਾ ਪਊਗਾ, ਕੌਣ ਬੰਦਾ ਕਿੱਦਾਂ ਡਿਪਰੈਸ਼ਨ 'ਚ ਚੱਲ ਰਿਹਾ, ਹਨਾ।
ਹੂੰ ਤਾਂ ਕਿ ਉਸ ਨੂੰ ਸਮੇਂ ਸਿਰ ਜਿਹੜਾ ਸਪੋਰਟ ਕੀਤਾ ਜਾ ਸਕੇ,
ਕਿਉਂਕਿ ਕਿਤੇ ਨਾ ਕਿਤੇ ਠੀਕ ਹੈ ਅਸੀਂ ਸਪੋਰਟ ਕਰ ਸਕੀਏ, ਖਾਸ ਕਰਕੇ ਜਿਹੜੇ ਲੋਕਾਂ ਤੋਂ ਅਮ, ਹੁਣ ਜਿਹੜੇ ਬੱਚੇ ਵੀ ਆ, ਹੁਣ ਤੁਸੀਂ ਦੇਖੋ ਕਈ ਬੱਚੇ ਨਵੇਂ ਵੀ ਆ ਰਹੇ ਨੇ, ਹਨਾ। ਕਿਉਂਕਿ ਅੱਜ ਕੱਲ੍ਹ ਨਾ ਲੋਕਾਂ 'ਚ ਹੋੜ ਹੋ ਚੁੱਕੀ ਹੈ ਕਿ ਅਸੀਂ ਕੰਮ ਕਰਨਾ, ਜਿੱਦਾਂ ਮਰਜ਼ੀ ਕਰਾ ਲਓ। ਹੁਣ ਕਈ ਲੋਕ ਫ੍ਰੀ 'ਚ ਵੀ ਕੰਮ ਕਰ ਲੈਂਦੇ ਨੇ, ਹਨਾ।
ਹੂੰ ਜੀ।
ਜਿੱਦਾਂ ਹੁਣ ਨਵੇਂ ਆਰਟਿਸਟ ਆਉਂਦੇ ਆ, ਕਈ ਵਾਰੀ ਬਜਟ ਨਹੀਂ ਹੁੰਦਾ, ਕਈ ਵਾਰੀ ਡਾਇਰੈਕਟਰ ਕੋਲ ਬਜਟ ਨਹੀਂ ਹੁੰਦਾ, ਕਈ ਵਾਰੀ ਪ੍ਰੋਡਿਊਸਰ ਬਜਟ ਨਹੀਂ ਦੇ ਪਾਉਂਦੇ, ਕਿਉਂਕਿ ਉਹ ਵੱਡੇ ਕਲਾਕਾਰਾਂ ਤੇ ਜ਼ਿਆਦਾ ਪੈਸਾ ਖਰਚ ਦਿੰਦੇ ਨੇ, ਹਨਾ।
ਹੂੰ
ਤਾਂ ਛੋਟੇ ਆਰਟਿਸਟਾਂ ਵਾਸਤੇ ਉਹਨਾਂ ਕੋਲ ਪੈਸਾ ਬਹੁਤ ਘੱਟ ਜਾਂਦਾ, ਤੇ ਕਿਤੇ ਨਾ ਕਿਤੇ ਉਹ ਵੀ ਚੀਜ਼ਾਂ ਮੈਟਰ ਕਰਦੀਆਂ ਨੇ, ਹਨਾ।
ਹੂੰ
ਵਿਚਾਰੇ ਕੰਮ ਕਰਕੇ ਵੀ ਹਨਾ ਫਿਰ ਵੀ ਉਹ ਗੁਜ਼ਾਰਾ ਨਹੀਂ ਕਰ ਪਾਉਂਦੇ, ਜਿਨ੍ਹਾਂ ਕੋਲ ਕੋਈ ਆਪਸ਼ਨ ਹੀ ਨਹੀਂ ਹੈਗੀ, ਹਨਾ। ਜਿਹੜੇ ਆਰਟਿਸਟ ਨੇ ਉਹਨਾਂ ਦਾ ਆਰਟਿਸਟ ਹੀ ਰਹਿਣਾ।
ਜੀ ਜੀ
ਹੁਣ ਜੇ ਕੋਈ ਬੰਦਾ ਨਾਲ ਸਾਈਡ ਬਾਈ ਸਾਈਡ, ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਸਾਈਡ ਬਾਈ ਸਾਈਡ ਕੰਮ ਜ਼ਰੂਰ ਹੋਣਾ ਚਾਹੀਦਾ।
ਹੂੰ
ਇੱਕ ਜਿਹੜਾ ਐਕਟਿੰਗ ਲਾਈਨ ਉਹ ਪ੍ਰੋਫੈਸ਼ਨਲੀ ਹੈ ਨਾ, ਸਾਨੂੰ ਇੰਨੀ ਨਹੀਂ ਦਿਲ ਤੇ ਲਾ ਲੈਣੀ ਚਾਹੀਦੀ, ਕਿਉਂਕਿ ਮੈਨੂੰ ਪਤਾ ਟੈਨਸ਼ਨ ਹੁੰਦੀ ਆ, ਮੈਂ ਵੀ ਆ, ਹੁੰਦੀ ਆ ਸਾਰਿਆਂ ਨੂੰ ਜਦੋਂ ਸਾਡੇ ਤੋਂ ਕੰਮ ਨਹੀਂ ਹੁੰਦਾ, ਹਨਾ।
ਜੀ ਹੂੰ
ਪਰ ਪਰ ਸਾਨੂੰ ਪਿੱਛੇ ਪਰਿਵਾਰ ਵੀ ਤਾਂ ਦੇਖਣਾ ਪੈਣਾ ਨਾ।
ਬਿਲਕੁਲ।
ਪਰ ਜੇ ਅਸੀਂ ਮਨ ਤੇ ਲਾ ਲਾਂਗੇ, ਹੁਣ ਦੇਖੋ ਕਿੱਥੇ ਗਿਆ ਉਹ ਬੰਦਾ, ਹਨਾ?
ਜੀ। ਹੂੰ।
ਕੱਲ੍ਹ ਸਾਡੇ ਨਾਲ ਹੱਸਦਾ ਖੇਡ, ਸਾਨੂੰ ਸਾਡੇ ਦਿਮਾਗ 'ਚ ਉਹੀ ਚੀਜ਼ਾਂ ਘੁੰਮੀ ਜਾ ਰਹੀਆਂ ਨਾ, ਕੱਲ੍ਹ ਹੱਸਦਾ ਖੇਡਦਾ ਪਿਆ ਸੀ, ਹਨਾ।
ਹੂੰ।
ਔਰ ਮੈਨੂੰ ਤੁਸੀਂ ਮੰਨੋਗੇ, ਉਹਨੇ ਨਾ ਇੰਨਾ ਸੋਹਣਾ ਬਲੌਗ ਬਣਾ ਕੇ ਉਹਨੂੰ ਇੰਨਾ ਐਪਰੀਸ਼ੀਏਸ਼ਨ ਹੈ ਕਿ ਨਹੀਂ ਪੂਨਮ, ਹੁਣ ਮੈਂ ਆਪਾਂ ਐਂ ਕਰਨਾ, ਹੁਣ ਆਪਾਂ ਐਂ ਕਰ ਦੇਣਾ, ਐਂ ਕਰਾਂਗੇ, ਹਨਾ। ਸਾਰੀਆਂ ਗੱਲਾਂ ਵਿੱਚ ਹੀ ਰਹਿ ਗਈਆਂ। ਬਾਕੀ ਕਹਿੰਦੇ ਹੁੰਦੇ ਨਾ, ਪਰਮਾਤਮਾ ਦੇ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ, ਉੱਥੋਂ ਅਸੀਂ ਕਿਸੇ ਨੂੰ ਮੋੜ ਨਹੀਂ ਸਕਦੇ।
ਬਿਲਕੁਲ ਜੀ।
ਬਸ ਜੋ ਚਲਾ ਗਿਆ ਬਸ ਚਲਾ ਗਿਆ।
ਜੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲ ਕੀਤੀ ਹੈ ਔਰ ਮਨੀ ਕੁਲਾਰ ਜੀ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ। ਤਾਜ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਸਾਡੇ ਨਾਲ ਜੁੜਨ ਲਈ। ਤੇ ਇੱਥੇ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਫਿਲਹਾਲ ਦੀ ਘੜੀ ਇਹ ਗੱਲ ਬਹੁਤੀ ਕਲੀਅਰ ਤਾਂ ਨਹੀਂ ਹੋਈ ਕਿ ਕਿਸ ਤਰੀਕੇ ਦੇ ਨਾਲ ਇਹ ਸਾਇਲੈਂਟ ਅਟੈਕ ਜਿਹੜਾ ਹੈਗਾ ਉਹ ਮਨੀ ਕੁਲਾਰ ਨੂੰ ਆਇਆ ਹੈ, ਔਰ ਕਿਉਂਕਿ ਬੀਤੇ ਦਿਨ ਉਹ ਬਿਲਕੁਲ ਠੀਕ ਠਾਕ ਸੀਗੇ, ਉਸ ਤੋਂ ਬਾਅਦ ਅਚਾਨਕ ਉਹ ਸ਼ੂਟਿੰਗ ਤੋਂ ਘਰ ਜਾਂਦੇ ਨੇ, ਘਰ ਜਾ ਕੇ ਜਿਹੜਾ ਹੈ ਉਹ ਆਰਾਮ ਕਰਦੇ ਨੇ ਤੇ ਅਗਲੇ ਦਿਨ ਜਦੋਂ ਉਹਨਾਂ ਨੂੰ ਦੁਬਾਰਾ ਕਾਲ ਕੀਤੀ ਜਾਂਦੀ ਹੈ ਤਾਂ ਉਹ ਫੋਨ ਨਹੀਂ ਚੁੱਕਦੇ, ਜਿਸ ਤੋਂ ਬਾਅਦ ਫਿਲਮ ਦੀ ਟੀਮ ਜਿਹੜੀ ਹੈ ਉਹ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਉਹਨਾਂ ਨੂੰ ਜਾ ਕੇ ਉੱਥੋਂ ਜਗਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮਨੀ ਕੁਲਾਰ ਜੋ ਕਿ ਇੱਕ ਵਧੀਆ ਫਾਈਨ ਐਕਟਰ ਸੀਗੇ ਔਰ ਸਮੇਂ ਦੇ ਹਿਸਾਬ ਦੇ ਨਾਲ ਉਹ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਵੀ ਕਰ ਚੁੱਕੇ ਸੀ ਤੇ ਬਹੁਤ ਸਾਰੇ ਪ੍ਰੋਜੈਕਟਸ ਅੱਗੇ ਕਰ ਰਹੇ ਸੀ। ਤੂਤਾਂ ਵਾਲੇ ਖੂਹ ਦੀ ਫਿਲਹਾਲ ਜਿਹੜੀ ਹੈ ਵੈਬ ਸੀਰੀਜ਼ ਦੀ ਸ਼ੂਟਿੰਗ ਉਹ ਕਰ ਰਹੇ ਸੀ ਇਹਨਾਂ ਦਿਨੀ ਔਰ ਉਸ ਦਾ ਤਕਰੀਬਨ ਤਕਰੀਬਨ ਜਿਹੜਾ ਸ਼ੂਟ ਕੰਪਲੀਟ ਕਰ ਚੁੱਕੇ ਸੀ, ਜਿਸ ਦੇ ਵਿੱਚ ਬੱਬਲ ਰਾਏ ਦੇ ਨਾਲ ਉਹਨਾਂ ਦਾ ਬਹੁਤ ਹੀ ਕਲੋਜ਼ ਜਿਹੜਾ ਕੈਰੈਕਟਰ ਸੀਗਾ ਉਹਨਾਂ ਨੇ ਪਲੇ ਕੀਤਾ ਸੀ। ਤੇ ਉਸ ਦੇ ਬਾਅਦ ਉਸੇ ਸ਼ੂਟਿੰਗ ਦੇ ਦੌਰਾਨ ਉਹ ਆਪਣੇ ਘਰ ਜਾਂਦੇ ਨੇ ਤੇ ਉਸ ਤੋਂ ਬਾਅਦ ਅਗਲੇ ਦਿਨ ਸਵੇਰ ਨਹੀਂ ਉੱਠ ਪਾਉਂਦੇ। ਤੇ ਜਿਹੜੇ ਸਾਥੀ ਕਲਾਕਾਰ ਨੇ ਉਹ ਇਹ ਜ਼ਿਕਰ ਕਰਦੇ ਨੇ ਕਿ ਕਿਤੇ ਨਾ ਕਿਤੇ ਇੱਕ ਫਾਈਨੈਂਸ਼ੀਅਲ ਬਰਡਨ, ਕੰਮ ਨਾ ਮਿਲਣ ਕਰਕੇ ਇੱਕ ਪਰੇਸ਼ਾਨੀ ਤੇ ਉਸ ਦੇ ਨਾਲ ਨਾਲ ਆਪਣੀ ਸਿਹਤ ਦਾ ਖਿਆਲ ਨਾ ਰੱਖ ਪਾਣਾ, ਕਿਉਂਕਿ ਜਦੋਂ ਤੁਹਾਡੇ ਕੋਲੇ ਬਹੁਤ ਹੀ ਚੰਗੀ ਅਮਾਉਂਟ ਨਹੀਂ ਹੁੰਦੀ, ਤੁਹਾਡੇ ਕੋਲ ਪੈਸੇ ਦੀ ਕਮੀ ਹੁੰਦੀ ਹੈ, ਤਾਂ ਬੰਦਾ ਆਪਣੀ ਸਿਹਤ ਦੇ ਵੱਲ ਵੀ ਖਾਸ ਧਿਆਨ ਨਹੀਂ ਦੇ ਪਾਉਂਦਾ, ਕਿਉਂਕਿ ਉਸਦੇ ਕੋਲ ਹੋਰ ਵੀ ਜ਼ਿੰਮੇਵਾਰੀਆਂ ਜਿਹੜੀਆਂ ਹੁੰਦੀਆਂ ਨੇ। ਤਾਂ ਇਸ ਕਰਕੇ ਵੀ ਜਿਹੜਾ ਹੈ ਜਿਹੜਾ ਮਨੀ ਕੁਲਾਰ ਨੇ ਉਹ ਆਪਣਾ ਸਿਹਤ ਦਾ ਸ਼ਾਇਦ ਉਨਾ ਧਿਆਨ ਨਹੀਂ ਰੱਖ ਪਾਏ। ਤਾਂ ਇੱਥੇ ਇੱਕ ਫੇਰ ਤੋਂ ਸਵਾਲ ਖੜਾ ਹੋ ਜਾਂਦਾ ਹੈ ਕਿ ਇਕਜੁੱਟ ਹੋ ਕੇ ਫਿਲਮ ਇੰਡਸਟਰੀ ਨੂੰ ਉਹਨਾਂ ਕਲਾਕਾਰਾਂ ਬਾਰੇ ਵੀ ਸੋਚਣਾ ਚਾਹੀਦਾ ਹੈ ਜਿਨ੍ਹਾਂ ਦੇ ਕੋਲੇ ਕੰਮ ਘੱਟ ਹੈ ਜਾਂ ਫਿਰ ਜਿਨ੍ਹਾਂ ਨੂੰ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਕਿ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹਨਾਂ ਦਾ ਸਾਥ ਦਿੱਤਾ ਜਾਵੇ ਤੇ ਉਹਨਾਂ ਨੂੰ ਕਿਸੇ ਵੀ ਮਾੜੇ ਮਾੜੀ ਗੱਲ ਦੇ ਵੱਲ ਵਧਣ ਤੋਂ ਪਹਿਲਾਂ ਜਿਹੜਾ ਹੈ ਉਹ ਸਾਂਭਿਆ ਜਾ ਸਕੇ। ਸੋ ਫਿਲਹਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਮਨੀ ਕੁਲਾਰ ਭਾਜੀ ਦੇ ਜਾਣ ਤੋਂ ਬਾਅਦ ਉਹਨਾਂ ਦਾ ਪਰਿਵਾਰ, ਉਹਨਾਂ ਦੇ ਆਸ-ਪਾਸ ਦੇ ਲੋਕ, ਉਹਨਾਂ ਦੇ ਸਾਥੀ ਸਾਰੇ ਹੀ ਡੂੰਘੇ ਸਦਮੇ ਦੇ ਵਿੱਚ ਦਿਖਾਈ ਦੇ ਰਹੇ ਨੇ।